बोलो, दस निकले बोलो, रहने दो भाई, चलो।
ਚੱਲ ਇਹਦਾ ਮੁੱਲ ਦੱਸ ਯਾਰ।
ये छोटे घर को करो।
दो दिन इकट्ठियों का हो जाएगा ना, रेट सही हो जाएगा।
तो उन दोनों का बोलो।
इसमें देखो एक दो तीन चार इकट्ठा कर लेंगे तो दाम सही हो जाएंगे।
हाँ चलो, उसका भी तो नहीं नहीं, ये खस्सी है ना, ये अपना काम करेंगे।
ये खसी इसको छोड़ो ना, ये और वो।
वो छुट्टी उसका और इसका करेंगे, फिर इसका थोड़ा अलग करेंगे ना। अभी उसका कान शॉर्ट है तो भी ले लेंगे, कोई बात नहीं।
हम्म
इसको खड़ा करो, ये क्या है?
बुला तेरे हेलो हाँ ताया और पर्ची अपनी अपनी होगी। सौ रुपया मेरा नकद दलाली है, डेढ़ सौ भी नहीं, सवा सौ भी नहीं।
वो तो मेहनत की।
ਛੋਟੀ ਗੱਲ, ਬਸ ਛੋਟੀ ਗੱਲ ਕਰਨੀ ਹੈ।
हाँ
ਬੋਲੋ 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 ਬੋਲੋ।
ਸਾਢੇ ਤੇਰਾਂ ਤੇਰਾਂ।
ਆ ਲੈ, ਅਸੀਂ ਵੀ ਕਹੀਏ ਕੁਛ।
ਕਹੋ ਜੋ ਹੱਕ ਬਣਦਾ ਤੁਹਾਡਾ ਕਿਉਂ, ਇਹ ਕੀ ਫਾਇਦਾ ਆਉਣ ਦਾ?
ਲੈ ਫੜ ਨੌ ਨੌ ਹਜ਼ਾਰ ਦੀ।
ਨਹੀਂ, ਨਾ ਨਾ ਗੁ- ਨਾ ਨਾ ਗੁੱਸਾ ਨਹੀਂ ਕਰ।
ਗੁੱਸਾ ਨਹੀਂ ਕਰਨਾ, ਮੋੜਨਾ ਨਹੀਂ, ਨਾ ਤਾਂ ਮੋੜਨਾ ਇਹ, ਸੁਣ ਤਾਂ ਲੈ।
ਮਹਾ ਮੇਰੀ ਗੱਲ ਸੁਣ ਲਾ, ਇਹਨੂੰ ਜੇਬ ਚ ਪਾ ਦੇ ਬਸ।
ਹਾਂ ਨਹੀਂ, ਨਾ ਤਾਂ ਗੁੱਸਾ ਕਰਨਾ, ਨਾ ਮੋੜਨਾ ਇਹ।
ਮਹਾ ਨਹੀਂ,
ਫਿਰ ਕਿੰਨੇ ਕਿੰਨੇ ਦੀਆਂ ਮਾਰਾਂ ਜਾਇਜ਼ ਆ? ਜੋੜੀ ਇਕੱਠੀ ਕਰ ਲੈ ਯਾਰ, ਹੁਣ ਖੋਲ ਕੇ ਲਿਆ ਇੱਧਰ,
कर,
ਲੈ ਖੋਲ ਕੇ
छोड़ो तो
ਹੁਣ ਖੋਲ,
ਆ ਲਿਆ ਖੋਲ ਕੇ ਯਾਰ, ਜੋੜੀ ਇਕੱਠੀ ਕਰ ਲੈ, ਫਿਰ ਤੀਜੇ ਦਾ ਕਰ ਲਾਂਗੇ ਬਾਅਦ ਚ।
उसको खोलो भाई, चलो। एक आध ना दे ऊपर करे करे ये कर
ਹੋਰ ਵੀ ਕਰ ਲਾ।
ਕਿਵੇਂ ਬੰਨ ਲਿਆ? ਇਹ ਇੱਥੇ ਰਹਿਣ ਦੇ ਨਾ, ਇੱਥੇ ਰਹਿਣ ਦੇ।
है ना भाई, इससे जास्त है ना, ज्यादा क्यों का फायदा नहीं,
ਚੱਲ ਕੋਈ ਨਹੀਂ, ਉਧਰ ਕਰ ਲੋ, ਇੱਕ ਹੀ ਗੱਲ ਹੈ।
ਉਹਨੇ ਨਹੀਂ ਚੱਲਦੀ ਵੈਸੇ ਅੱਜ ਉਹ ਭੁੱਖੀ ਆ ਵਿਚਾਰੀ।
जाने नहीं।
ਸਫਰ ਹੈ ਨਾ, ਸਫਰ ਤੋਂ ਆਈ ਹੈ। ਖਾਇਆ ਪੀਆ ਕਿਆ ਜੇ इससे पेट भरता है।
ਔਰ ਬਾਡੀ ਦੇਖੋ ਕੈਸੀ ਹੈ।
कान भी शॉर्ट
ਹੱਡੀਆਂ ਕਮਜ਼ੋਰ ਹੋ ਗਈਆਂ, ਪਤਾ ਲੱਗਦਾ।
देख रहे
ਔਰ ਇਹ- ਇਹ- ਇਹਦਾ ਕੰਨ ਛੋਟਾ, ਉਹਦਾ ਥੋੜਾ ਵੱਡਾ। ਕਿੰਨੇ ਦੀਆਂ ਆਪਾਂ ਲੰਦਰ ਦੱਸ ਫਿਰ, ਜੇ ਜਾਇਜ਼ ਗੱਲ।
ਤੁਸੀਂ ਦੱਸ ਦਿਓ, ਮੈਂ ਤਾਂ ਮੈਂ ਤਾਂ ਤੈਨੂੰ ਦੱਸਤਾ, ਤੁਸੀਂ ਜਿਹੜੀ ਜਾਇ- ਜਾਇਜ਼ ਜਾਇਜ਼ ਹੋ ਗਿਆ, ਮੈਂ ਉਹਦੀ ਵੀ ਕਹਿ ਦੂੰ।
ਤੂੰ ਕਹਿਣਾ ਸਾਡੇ ਨੌ ਦੀਆਂ ਚੱਲਣਗੀਆਂ, ਦਸ ਦੀਆਂ ਚੱਲਦੀਆਂ।
ਨਹੀਂ,
ਲੈ ਫਿਰ ਹੁਣ ਤੂੰ ਆਪ ਦਾ ਕੋਈ ਦੱਸਦਾ ਨਹੀਂ, ਹੁਣ ਮੈਂ ਤਾਂ ਤੈਨੂੰ ਜਾਇਜ਼ ਮੁੱਲ ਲਈ।
ਮੈਂ ਤਾਂ ਤੈਨੂੰ ਸਹੀ ਮੁੱਲ ਦੱਸਿਆ, ਮੈਂ ਗਲਤ ਨਹੀਂ ਦੱਸਿਆ।
ਹਾਂ ਜਾਇਜ਼ ਕੀ ਆ ਲਾਸਟ?
ਤੈਨੂੰ ਜਿਹੜਾ ਕੰਮ ਕਿਹਾ, ਇਹ ਪੂਰੇ ਤੇਰਾਂ ਤੇਰਾਂ ਦੀਆਂ ਲੱਗਣਗੀਆਂ।
ਹੂੰ ਨਾ ਜੀ ਨਾ, ਫੇਰ ਤਾਂ ਇਹ ਤਾਂ ਸੁੱਤੇ ਪਏ ਸੀ, ਮੈਂ ਤਾਂ ਵਿਚਾਰਿਆਂ ਨੂੰ ਉਠਾ ਕੇ ਲਿਆਂਦਾ ਵੀ ਤੂੰ ਵੇਚੇਗਾ, ਹੁਣ ਤੂੰ ਹੋਰ ਕਰਨ ਲੱਗ ਗਿਆ ਕੰਮ।
काय करेंगे इतना
ਐਂ ਥੋੜ੍ਹਾ ਸੌਦੇ ਬਣਦੇ ਹੈਗੇ।
ਫਿਰ ਆਏ ਨਹੀਂ ਨਾ ਤੂੰ ਵੀ।
ਨਹੀਂ ਮੈਂ ਤੈਨੂੰ ਕੱਚਾ ਹੀ ਨਹੀਂ ਲਾਇਆ ਮੁੱਲ ਯਾਰ, ਜੇ ਕੱਚਾ ਲਾਇਆ ਇੰਨੇ ਬੰਦੇ ਖੜੇ ਕਹਿ ਦੇਣ।
ਚੱਲ ਫਿਰ ਇੰਨੇ ਬੰਦੇ ਚ ਮੈਂ ਵੀ ਕਹਿਣਾ ਜਾਂ ਸਾਢੇ ਬਾਰਾਂ ਬਾਰਾਂ ਦੀਆਂ ਹੋ ਗਈਆਂ।
ਹਾਂ
ਕੀ ਲਾਤਾ ਯਾਰ?
ਦਸ ਦਸ ਜੋੜੀ ਦਾ ਦ- ਆ- ਇਹਦਾ
ਕਰੋ ਥੋੜਾ ਜਿਹਾ ਹੋਰ ਕਰੋ। ਆ ਉਰੇ ਫੜਾ ਯਾਰ,
ਫਿਰ ਕਿੰਨੇ ਦੀਆਂ ਹੁਣ? ਕਿੰਨੇ ਦੀਆਂ
ਇੰਨਾ ਥੋੜਾ ਹੀ ਫਰਕ ਹੁੰਦਾ।
ਉਹ ਲੈ ਫੜ।
ਕਿੰਨੇ ਦੀਆਂ ਕਿੰਨੇ ਦੀ? ਫਿਰ ਅਗਲਾ ਪ- ਪ- ਪਤਾ ਕੀ ਆ,
ਉਹ ਦਲਾਲੀ ਦਾ ਫੇਰ ਵੀ ਮਿਲ
ਆ ਫੜ।
ਮਾ ਉਹ ਤਾਂ ਮਿਲ ਜੂ, ਕੋਈ ਚੱਕਰ ਨਹੀਂ।
ਉਹ ਦਲਾਲੀ ਦਾ ਫੇਰ ਵੀ ਮਿਲੂਗੀ। ਚੱਲ
ਇਹਨਾਂ ਨੇ ਮਹਾਰਾਸ਼ਟਰ ਲੈ ਕੇ ਜਾਣੀ ਹੈ, ਖਰਚੇ ਬਹੁਤ ਹੈ।
ਮੈਨੂੰ ਪਤਾ, ਮੈਂ ਜਾਣਦਾ।
ਚਾਰ ਹਜ਼ਾਰ ਰੁਪਇਆ ਇੱਕ ਤੇ ਖਰਚਾ ਹੈ, ਇੱਕ ਤੇ ਚਾਰ ਪੰਜ ਹਜ਼ਾਰ
ਮਹਾਰਾਸ਼ਟਰ ਵਾਲਾ
ज्यादा महंगा लेके कोई फायदा नहीं चलेगा।
ਖਰਚਾ ਹੈ।
देखो
ਫਿਰ ਆਪ- ਆਪਾਂ ਕਹਿੰਦੇ ਵੀ ਅਹ ਪਹਿਲੀ ਵਾਰ ਹੈ।
ਲਾ ਸੱਟ ਯਾਰ, ਲਾ ਸੱਟ, ਕੋਈ ਨਾ ਖਰਚਾ ਕੋਈ
ਉਹ ਯਾਰ
क्या फायदा नहीं।
ਲਾ
ਸਾਢੇ ਵੀਹ ਦੀਆਂ ਪਾਉਣਾ, ਸਾਢੇ ਵੀਹ ਦੀਆਂ
ਹੈ,
ਆ ਲੈ ਫੜ, ਉਰੇ ਹੱਥ ਕਰ ਲੈ, ਆ ਲੈ ਫੜ, ਵੇਚਤੀਆਂ ਫਿਰ ਇੱਕੀ ਹਜ਼ਾਰ ਦੀਆਂ ਦੋਨੇ। ਆ ਜਾ ਲੈ ਪੈਸੇ।
बस उसके ऊपर एक रुपया
ਸਾਰੇ ਕਿਸੇ ਬੰਦੇ ਨੂੰ ਪੁੱਛ ਲੈ ਜੇ ਪੈਸੇ ਘੱਟ ਲਾਏ ਆ ਤਾਂ। ਬਸ ਆ ਦੇਖ ਲੈ, ਲਓ ਜੀ ਪਕੜੋ।
ਦਿਖਾਈ ਪੱਠਾ ਆਪਣਾ ਖਾਣਾ।
हो के
ਲਓ ਬਈ, ਆਹ ਪੱਠਾ ਖਰੀਦੇ ਨੇ ਪਕਾਸ ਨੇ
ਕਿੱਧਰ ਗਿਆ ਉਹ ਮੁੰਡਾ? ਆ ਬੰਦ ਪੁੱਤਰ ਤੇ ਆ ਬੰਦ ਇੱਕ ਵਾਰੀ, ਹੁਣੇ ਲਾ ਜਾਣਾ ਪੈਸੇ ਦੇ ਕੇ, ਪੈਸੇ ਲੈ ਲਓ।
ब्रीड खरीदा है।
ਬੀਟਲ।
अच्छा ब्रीड है, क्वालिटी का है, नस्ल का है। ऑल इंडिया के अंदर डिलीवरी भी हो जाएगी, देखेंगे उसको भी। और जिस भाई को क्वालिटी चाहिए, और हमारा नंबर भी नीचे देता हूँ, double nine two three zero two one two one two, इस नंबर पे कांटेक्ट करें। पूरे पंजाब के अंदर जितना क्वालिटी का माल है, हर महीने में दो सौ नग दो दांत पे पूरे क्वालिटी के यहाँ से उठा के महाराष्ट्र में लेके जाते हैं।
ਅਦੰਤ।
ऑल अदंत और दो दांत पे ऑल इंडिया के अंदर डिलीवरी हो जाएगी। जिस भाई को माल चाहिए, नीचे दिए हुए स्क्रीन पे कांटेक्ट कर सकते हैं।
ਇਹਨਾਂ ਨੂੰ ਬੰਨ ਦਿਓ, ਖੋਲ ਕੇ ਲਿਆ।
फिर एक बार नंबर बोलता हूँ, double nine two three zero two one two one two, Prakash Chavan. ये मंडी जो है यहाँ लेहरा बग्गा।
ਹਰ ਮ- ਹਰ ਮੰਡੇ ਕੋਲ ਲੱਗਦੀ।
लेहरा बग्गा हर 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 मंडे को लगती है और हर मंडे सब व्यापारी दलाल लोग जो हो सके उतना ज्यादा माल लेके आओ।
ਮੰਡੇ।
हमको हर महीने में डेढ़ सौ नग की रिक्वायरमेंट रहती है। पाठा, दो दांत, खीरी, आदंत, बिल्कुल क्वालिटी का माल चाहिए।
ਅਦੰਤ।
जैसा क्वालिटी होगा वो सब दाम लगा दिया जाएगा।
ओला ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ। ਪਰਚੀ ਆਪੋ ਆਪਣੀ ਹੋ ਗਈ। ਮੈਨੂੰ ਦੋ ਸੌ ਦੇ ਦੇ। ਹਾਂ, ਮੈਨੂੰ ਦੇ ਦੇ ਦੋ ਸੌ।
ਦਿੰਦੇ ਆ, ਕੋਈ ਨਹੀਂ, ਟੈਨਸ਼ਨ ਕਾਹਦੀ ਲੈਣੀ?
ਨਹੀਂ ਨਹੀਂ, ਕੋਈ ਟੈਨਸ਼ਨ ਨਹੀਂ, ਬੋਣੀ ਹੈ। ਉਸੇ ਰੇਟ ਪਾ ਦੇਣਾ ਜੀ ਆ ਜਿਹੜੀਆਂ ਲਈਆਂ। ਠੀਕ ਹੈ ਫਿਰ ਹੁਣ ਹੋਰ।
ਇਹ ਮੁੱਲਾਪੁਰ ਸੀਗੀ, ਉੱਥੇ ਕਿੰਨੇ ਲਾਏ ਸੀ ਤੁਸੀਂ?
नहीं, वो
ਉਹ ਨਹੀਂ ਯਾਦ, ਉਹ ਯਾਦ ਨਹੀਂ ਹੈ।
ਉਹਦੇ ਉੱਥੇ ਵੀ ਤੁਹਾਨੂੰ ਕਹੇ ਪੰਦਰਾਂ ਹੀ ਦੇਣੀ ਹੈ।
ਐਨੀ ਤਾਂ ਭਰਾਵਾ ਨੀਂਦ ਹੀ ਨਹੀਂ ਪੂਰੀ ਹੋ ਰਹੀ। ਹੁਣ ਕੱਲ ਸੂਰੇ ਵਾਲੇ ਸੀਗੇ, ਅੱਜ ਇੱਥੇ ਆ, ਕਿਹੜੇ ਕਿਹੜੇ ਯਾਦ ਰੱਖਾਂਗੇ?
ऐसा कुछ नहीं, इनने फोन किया इसलिए इधर आए हम।
ਇਹ ਤਾਂ ਇਹ ਤਾਂ ਏਸੀ ਚ ਪਿਆ ਸੀ ਮੌਜ ਨਾਲ।
माल तो है।
ਮੈਂ ਵੀ ਮੁੱਲਾਪੁਰ ਦਾ ਸੁੱਤਾ ਨਹੀਂ, ਅੱਜ ਸੌਂਗਾ ਜਾ ਕੇ।
ਮੈਂ ਕੱਲ ਨੂੰ ਸੌਂਗਾ।
ਮੈਂ ਅੱਜ ਸੌਂਗਾ।
ਚੱਲ ਕਿੰਨੇ ਦੀ ਪਾ ਦਿਆਂ ਹੁਣ?
ਮੈਂ ਤੁਹਾਨੂੰ ਉੱਦਾਂ ਹੀ ਪੰਦਰਾਂ ਦੀ ਕਿਹਾ ਸੀ।
ਨਹੀਂ ਯਾਰ, ਪੰਦਰਾਂ ਤੇ ਤੇਰਾਂ ਦਾ ਖੜਾ ਛੱਡ, ਫੇਰ ਨਹੀਂ ਇਹਦੀ ਗੱਲ।
ਤੇਰਾਂ ਦੀ ਤਾਂ ਉੱਥੇ ਤੁਸੀਂ ਦਿੰ- ਲੈਂਦੇ ਸੀ। ਤੇਰਾਂ ਦੀ ਮੇਰੀ ਆਪ ਉਹ ਤੇਰਾਂ ਦੀ ਬਾਈ ਸਾਹਿਬ, ਤੇਰਾਂ ਦੀ ਆਪ ਕੀ ਖਰੀਦੀ ਵੀ ਉੱਥੇ ਤੁਸੀਂ ਲੈ ਰਹੇ ਸੀ ਉੱਥੇ ਤੇਰਾਂ ਦੀ।
इसको देख के मेरे दिमाग में तो भी आ गए।
ਮੈਨੂੰ ਬਣਦਾ ਨਹੀਂ ਸੀ ਕੁਛ, ਮੈਂ ਦੇ ਦਿੰਦਾ ਉੱਥੇ।
ਹੂੰ।
ਆ ਜਾ ਕੋਈ ਤੇਰਾ ਨੋਟ ਵੀ ਛਿਆਸੀ ਵਾਲਾ ਆ ਗਿਆ ਤੇਰੇ ਕਰਮਾਂ ਦਾ।
ਚੱਲ ਬੋਲ ਫਿਰ।
ਚੱਲ ਕੋਈ ਪਚਾਸੀ ਦਾ ਤਾਂ
ਉੱਥੇ ਆ ਗਿਆ।
ਥੱਲੇ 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 ਦਿਖਾ।
ਹੂੰ।
ਪੰਜ ਸੌ ਛਿਆਸੀ
बस उसको क्या
ਉਹ ਸੱਤ ਸੌ ਛਿਆਸੀ
ਹੈ
ਲੈ ਬੋਲ ਯਾਰ।
ਮੇਰੇ ਕੋਲ ਹੈਗੇ ਆ।
ਗਿਆਰਾਂ ਹਜ਼ਾਰ ਕਾ ਨੂੰ ਉਦਣ ਵਾਲੀ ਗੱਲ।
बात दिखाओ
ਦੋ ਹੋ ਗਿਆ, ਦੋ ਦੰਦ ਹੋਇਆ। ਆ ਕੀ ਹੈ? ਲੱਸੀ ਪੱਠ ਏ ਦੇਸੀ।
ਆ ਸ਼ੇਰੀ ਦੇਖ ਲੈ ਫਿਰ।
ਕਿਹੜੀ ਉਹ ਤੂੰ ਜੰਦੇ ਜਾਣ ਤਾਂ ਹੈ ਨਹੀਂ ਕੁਛ, ਖਵਾ ਪਾ ਕੇ ਵੀ ਲਓ।
उसके चक्कर में आओ मत।
ਕੀ ਪਾ ਦੀ ਹੈ?
ਗਰਮੀ ਤਾਂ ਹੈਗੀ ਹੈ ਜੈ ਜੀ।
ਹਾਂ, ਜਾਇਜ਼ ਮੁੱਲ ਕਰੀ, ਕਿਤੇ ਅੱਠ ਹਜ਼ਾਰ ਮੰਗ ਕੇ ਖੜ ਜੇ।
ਉਹ ਤਾਂ ਛੱਡ
ਹਾਂ,
ਸਾਢੇ ਗਿਆਰਾਂ ਦੀ ਗੱਲ।
ਕੋਈ ਸੰਗ ਮੰਨ ਮਾੜੀ ਮੋਟੀ।
ਪਹਿਲਾਂ ਪੜਦਾ ਦੇਖ ਲੈ ਚੀਜ਼।
अरे भाई उसको खड़ा होने का मन नहीं कर रहा है, क्या देखे
ਉਹ ਭਾਈ ਖੜਾ ਹੋਣਾ ਕਿਆ ਚੀਜ਼ ਤੋਂ ਦੇਣਾ ਕੋੜਾ।
ਦੇਖ ਲਈ, ਦੇਖ ਲਈ, ਦੇਖ ਲਈ।
ਲੈ
उसको इस जगह पे सोने का मन कर रहा है।
ਹਾਂ,
ਲੈ ਅਸਨ ਤਾਂ ਹੈ।
हाँ उसको कट से
ਬੋਲੋ।
ਸਾਢੇ ਛੇ ਹਜ਼ਾਰ ਦੀ।
उसके हिसाब से भेजो।
ਕਿਉਂ ਕਿਉਂ ਤੂੰ ਚੱਡਾਂ ਕਰਦਾ ਮਾਰਦਾ ਗਰੀਬਾਂ ਨੂੰ?
ਲੈ ਫੜ। ਕਿੰਨੇ ਤੂੰ ਦੱਸ ਦੇ, ਇੱਕੋ ਹੀ ਦੱਸ ਦੇ ਇੱਕ ਤੈਨੂੰ ਮੈਂ ਦੱਸਾਂ, ਇਹ ਇਹ ਮੰਡੀ 'ਚ ਮੈਂ ਬੁਲਾ ਲੇ।
ਪੱਕਾ ਵਾ ਤੂੰ ਮਾਰ ਦੇਣਾ ਹਾਂ। ਨਹੀਂ ਨਹੀਂ ਕੋਈ ਗੱਲ ਨਹੀਂ, ਇਹਨਾਂ ਦਾ ਮਾਨ ਕਰਦੇ ਆਪਾਂ।
ਸੁਣ ਸੁਣ, ਪਤਾ ਕੀ ਹੈ, ਇਹ ਸ- ਸਹੀ ਤਾਂ ਇੰਨੀ ਲੱਸੀ ਪਸੰਦ ਹੀ ਨਹੀਂ,
ਨਹੀਂ ਨਹੀਂ ਮਾਨ ਕਰਦੇ ਇਹਨਾਂ ਦਾ।
नहीं तो रुको जी,
ਲੱਸੀ ਜ਼ਿਆਦਾ ਔਰ ਬਾਕੀ
जैसे जैसे छोड़ो तो यार क्या होता गड़बड़ होती है ऐसे माल
ਕੁਛ ਨਹੀਂ ਹੋਗਾ।
ਲੈ ਕਰ ਭਾਈ ਕਰ ਸੇ ਵਗੈਰਾ ਤਾਂ ਤੇਰੇ ਤੋਂ ਪਿੱਛੇ ਜਾਂ ਪਾਣੀ ਨਹੀਂ ਪੀਣਾ ਢੋਲ ਦੇ।
नहीं जानी नहीं उसको ना।
सात हजार की ले जा तू, जान पड़ जाएगी, छोड़।
ਲੈ ਸੱਤ ਯਾਰ।
ਲਿਖਾਈ ਆਪਣੀ ਆਪਣੀ ਹੈ।
ਨਾ ਨਾ ਤੂੰ ਪੱਕਾ ਲਾ ਦੇ ਜੈ ਨਹੀਂ ਬਣਨੇ
ਸੌ ਮੇਰਾ ਹੈ, ਸੌ ਮੇਰਾ ਲਾਤਾ।
नहीं तो जान तो छोड़ता ऐसे मान लीजिए तो मन नहीं
ਉਹ ਦੋ ਦੰਦ ਦਾ ਤੇਈ ਹਜ਼ਾਰ ਮੰਗੀ ਜਾਂਦਾ, ਇੱਕ ਵਾਰ ਸੂਈ ਵੀ ਹੈ।
ਜਾਣ ਦੇ ਜਾਣ ਦੇ ਭਾਈ। ਲੈ ਲਾ ਦੇ ਭਾਈ।
ਰਹਿਣ ਤੋਂ, ਦੋ ਦੰਦ ਸੂਈ ਨਹੀਂ ਹੋਣੀ ਚਾਹੀਦੀ।
ਜਾਨ
ਸੋਏ ਸੂਈ ਕਿੱਥੇ ਹੈ ਜੀ?
वो इसको दूध निकलेगा
ਲੈ
ਐਡੇ ਐਡੇ ਥਣ ਹੋਏ ਪਏ ਆ।
मालिका
हाँ उसका सौदा नहीं हुआ
लगाओ लगाओ तुम भी लगाओ।
क्या
देख हसीन देख पटिया कितनी है।
ਕਿਹੜੀ ਦੇ ਉਹ ਸੰਗ
ये उनका वो लिस्ट का छोड़ दो चाचा, वो जो जो दे दो।
ਹੂੰ
ਹੁਣ ਕੀ ਮੁੱਲ ਕਰ ਹੁਣ ਕੀ ਮੁੱਲ ਕਰ?
ਪੰਦਰਾਂ ਸਸਤੀਆਂ ਲੈ ਲਈਆਂ ਨੇ ਯਾਰ।
ਪੰਦਰਾਂ ਦਾ ਕਿੱਥੇ ਆ?
ਨਹੀਂ, ਇਹਨਾਂ ਵਿੱਚ ਬੜਾ ਤੰਨਾ ਨੇ ਯਾਰ।
ਤੂੰ ਵੀ ਬਗਦੀ ਗਏ ਬਗਲੀ
ਮਿੱਠੂ ਗੱਲ ਇਹ ਆ, ਤੂੰ ਪੁਰਾਣਾ ਕਾਰੀਗਰ ਹੈ ਨਾ, ਇਹਦੀ ਕਰਦਾ ਵਾਜਬ ਕੰਮ ਕੰਮ ਕਰ।
ਹਾਂ, ਆ ਦੇਖ, ਆ ਆ ਭੇੜ ਹੈਗੀ, ਆ ਭੇੜ ਹੈ, ਆ ਭੇੜ ਹੈ, ਆ ਲੇਲਾ ਦਾ ਸੱਸਾ।
ਲੈ ਲਿਆ ਲੈ ਲਿਆ ਲੈ ਲਿਆ ਸੱਸੀ ਆ
ਸੱਸੀ ਲੈ ਲਈ ਆ, ਮੁੰਨੀ ਨੇ ਅਜੇ ਤਰ੍ਹਾਂ।
ਸੱਸੀ ਪਾਰਲੀ ਵੀ ਸੱਸੀ ਆ।
ਉਹ ਕੱਚੀ ਮੁੰਨੀ ਹੋਈ ਹੈ,
ਕੱਚੀ ਮੁੰਨੀ ਹੋਈ ਆ ਪਾਰਲੀ ਦੇ ਦੇ ਸੱਸੀ ਆ।
ਆ ਪੱਕੀ ਮੁੰਨੀ ਹੋਈ ਹੈ।
ਇਹ ਵੀ ਨਹੀਂ ਕੋਈ।
ਕੋਈ ਜਾਇਜ਼ ਮੁੱਲ ਕਰ ਜੇ ਵੇਚਣੀਆਂ ਨੇ।
ਬਬਲੇ ਇੱਕ ਵਾਰੀ ਬੋਲ ਲਾ।
ਤੂੰ ਪੱਕਾ ਮੁੱਲ ਲਾ ਯਾਰ, ਪੱਕਾ।
ਪਾਸੇ ਕਰਕੇ ਰਹਿ ਕਰ
ਚੱਲ ਬੰਦੀ ਨਹੀਂ ਬਈ ਤੇਰੀ।
ਫੰਡਰ ਕਰਕੇ ਹੀ ਦੇਈ ਜਾਂਦਾ, ਫੰਡਰ ਕਰਕੇ ਪਾਈ।
ਹਾਂ ਬੱਕਰੀ ਗੱਭਣ ਕਰਕੇ ਦੱਸ
ਤੂੰ ਫੰਡਰ ਫੰਡਰ ਕਾ ਕੇ ਗੱਬਰ ਹੈ ਨਹੀਂ ਬੱਕਰੀ, ਤੂੰ ਕਹ
ਤੂੰ ਲੰਮੀ ਚੌੜੀ ਗੱਲ ਨਾ ਕਰੀ ਤੇ ਤੂੰ ਵੀ ਉਹੀ ਚੀਜ਼ ਲੱਗ ਲੱਗ ਰਹੀ ਹੈ।
ਫੰਡਰਾਂ ਫੰਡਰਾਂ ਦੇ ਹਿਸਾਬ ਨਾਲ
ਹਾਂ ਫੰਡਰ ਸਾਹਿਬ ਤੋਂ ਲੈ
ਵੱਡੀ ਕਹਾਣੀ ਨਾ ਪਾਈ, ਵਾਜਬ ਕੰਮ ਕਰੀ।
ਪੰਦਰਾਂ ਦੇ ਹਿਸਾਬ ਨਾਲ ਚਾਲੀ ਹਜ਼ਾਰ ਰੁਪਏ।
ਵੀ ਚਾਲੀ ਦਾ ਤੈਨੂੰ ਚਰਾ ਜਾਣਗੀਆਂ ਆ ਜਾਂ ਹਿਸਾਬ ਨਾ ਮੰਗਿਆ ਕਰ ਯਾਰ।
ਮੈਨੂੰ ਦੋ ਹੀ ਲੈ ਦੇ
ਚੰਗੀ ਤਾਂ ਠੀਕ ਆ ਯਾਰ, ਹਦ ਹੱਦ ਦੱਸਾਂ ਕਰ ਕੀ ਹੈ, ਹਜਣਾ ਤਾਂ ਇਹ ਸੂਣ ਵਾਲੀ ਹੈ ਨਾ ਦੀ ਬਾਈ।
ਕਿੰਨੇ ਦੀ ਕਹਦਾ ਇਹ ਠੀਕ ਹੈ ਤੈਨੂੰ।
ਠੀਕ ਹੈ ਵੀਰੇ।
ਕੀ ਆ ਦੀ ਬਾਈ ਮੈਂ ਲੈ
ਇਹਦਾ ਬਣ ਜੂ, ਇਹ ਮੇਰੇ ਹਿਸਾਬ 'ਚ ਹੀ ਹੈ।
ਬਣਾਵਾਂਗੇ।
ਹੈ
ਥਣ ਤਾਰ
ਕਿਸ ਧਾਰ ਪੈਂਦੀ ਨਹੀਂ
ਤਾਰ ਪਈ ਵੀ ਯਾਰ
ਤੁਹਾਡੀ
ਕਿਵੇਂ ਤਾਰ
ਕੋਈ ਚੱਲ ਜੂ ਯਾਰ, ਹਿਸਾਬ ਨਾਲ ਚੱਲ ਜੂ।
ਚੱਲਦੇ ਆ ਤੂੰ ਚੱਲ।
ਥਣ ਤਾਂ ਨਹੀਂ ਤੈਨੂੰ ਤਿੰਨ ਥੋੜੀ ਕਹਿੰਦੇ।
ਉਹ ਠੀਕ ਆ ਬੱਕਰੀ, ਕੋਈ ਉਹ ਨਹੀਂ ਐ ਭੱਜੀ ਹੋਈ ਐ,
ਤੈਨੂੰ ਕਹਿੰਦੇ ਵੀ ਖਾਣ
ਚੱਲਦੀ ਆ ਲੈ।
ਤਾਰ ਕਿਤੇ ਪੈ ਗਈ। ਹਾਂ ਬਈ, ਕੋਈ ਰ- ਰਾਹ ਪਾ ਯਾਰ ਹੁਣ ਯਾਰ ਹੁਣ ਇਹਦਾ ਬਾਈ ਇਹਨੇ ਇੱਕੀ ਹਜ਼ਾਰ ਰੁਪਏ ਮੰਗਿਆ ਯਾਰ, ਇੱਕੀ ਮੰਗਿਆ ਨਾ,
ਹੂੰ ਪੰਦਰਾਂ ਲਾਏ ਨੇ ਬਾਈ।
ਪੰਦਰਾਂ ਲਾਇਆ।
ਆ ਮੈਂ ਵੀ ਨਹੀਂ ਮੰਗ ਰਿਹਾ।
ਸੋਚੀ ਸੋਚ ਤੂੰ ਸੋਚੀ ਤਾਂ ਮੈਂ ਉਹ ਤੇਰਾ ਕਿਤੇ ਨਾ ਬਾਈ, ਤੇਰਾ ਕਿਤੇ ਨਾ ਵੇਚਣਾ।
ਮੈਂ ਜਾ ਜੀ ਮੰਗਿਆ ਫਿਰ ਲੈ।
ਐ ਨਾ ਕਰਿਆ ਕਰੋ ਯਾਰ, ਤੁਸੀਂ ਰਾਹ ਦਿਆ ਕਰੋ ਜਦੋਂ ਸੌਦਾ ਹੁੰਦਾ।
ਆ ਫੜ ਯਾਰ,
ਤੇ ਰਾਹ ਹੀ ਦਿੱਤਾ ਲੈ, ਮੈਂ ਕਿਹੜਾ ਵੀਹ
ਆ ਫੜ ਸੋਲਾਂ ਹਜ਼ਾਰ ਦੀ ਬੱਕਰੀ ਦੇ ਯਾਰ।
ਦੇ ਪੁੱਤੋ ਫਿਰ
ਠੀਕ ਆ ਬਾਈ ਯਾਰ।
ਇਕੱਠੇ ਹਜ਼ਾਰ ਪਤਾ
ਕਹਿਣਾ ਕੀ ਹੈ, ਹਾਂ ਜਾਂ ਨਾ ਕਹੀ ਨਾ ਇੱਕੋ ਵਾਰੀ।
ਖੜ ਜਾ, ਕੋਈ ਗੱਲ ਨਹੀਂ, ਸੌਦਾ ਸੌਦਾ ਬੰਦ ਯਾਰ, ਹਜ਼ਾਰੋਂ ਪੰਜ ਸੌ ਪਾਈਏ ਹੁਣ ਯਾਰ।
ਨਹੀਂ ਯਾਰ, ਓਏ ਮੁੜ ਕੇ ਬਣਦਾ ਪੂਰੇ ਆਪ ਨੂੰ ਨਹੀਂ ਵਿਕਦੀ।
ਪੰਜ ਸੌ ਘੱਟ ਲੈ ਯਾਰ ਸਾਡੇ ਵੀ ਨਹੀਂ
ਤੂੰ ਤਾਂ ਯਾਰ ਬਰੀਕੀ ਵਾਲੀ ਪੈ ਗਿਆ
ਬਦਾ ਥੱਲੇ ਆ ਮੈਂ ਇਕੱਠੀ ਛਾਲ ਮਾਰੀ ਯਾਰ।
ਹੋਰ ਕਿੰਨੇ ਕੁ? ਮੈਂ ਹੁਣ ਪੰਜ ਹਜ਼ਾਰ ਘੱਟ ਜਾਂ ਪੰਦਰਾਂ ਦੀ ਲੈ ਆ ਫਿਰ। ਬਰੀਕੀ ਕਿਹੜੀ ਆ?
ਉਹ ਸੋਲਾਂ ਕਹਿਤਾ ਉਹਨੇ।
ਉਹ ਸੋਲਾਂ ਹਜ਼ਾਰ ਰੁਪਏ ਲਾਇਆ ਯਾਰ ਤੂੰ ਯਾਰ,
ਲੋਕੀ ਸੌ ਨਹੀਂ ਘਟਾਇਆ ਪਰ ਨਹੀਂ ਬਾਈ ਕਹਿੰਦਾ ਇਹ ਤੇ ਬਰੀਕੀ ਚ ਪੈ ਗਿਆ, ਪੰਜ ਸੌ ਘਟਾਤਾ, ਹੋਰ ਪੰਜ ਹਜ਼ਾਰ ਤੱਕ ਘਟਾਉਣ ਨਹੀਂ ਲੱਗਿਆ।
ਉਹ ਹੁਣ ਤੂੰ ਕਾਰੋਬਾਰੀ ਬੰਦਾ, ਤੂੰ ਕਾਰੋਬਾਰੀ, ਇਹ ਹੈ ਫਰਕ।
ਫਿਰ ਮੈਂ ਤਾਂ ਇਕੱਠੀ ਹਜ਼ਾਰ ਮਾਰਿਆ।
ਵੇਚਣੀ ਆ
ਤੇ ਫਿਰ ਹਜ਼ਾਰ ਘੱਟ ਦੇ ਦੇ,
ਹਾਂ, ਕਿੱਡੀ ਗੱਲ ਹੈ।
ਸਹੀ ਗੱਲ
ਦਸ ਵੀਹ ਦੇ ਦੇ ਲੈ, ਜੇ ਤੂੰ ਹਜ਼ਾਰ ਮੈਂ ਹਜ਼ਾਰ ਘੱਟ ਜਾਨਾ ਗਾ।
ਨਹੀਂ, ਬੜਾ ਉੱਚਾ।
ਜਦੋਂ ਗਾਂ ਵੇਚਣ ਵੇਲੇ ਡੱਕਾ ਲੱਗਦਾ ਮੇਰਾ ਸਾਲਾ ਯਾਰ।
ਹੋਰ ਵੇਚ ਮੂਹਰੇ ਵੇਚ।
ਦੇ ਦੇ ਬੱਕਰੀ ਫੜਾ ਦੇ। ਬਾਰਾਂ ਹਜ਼ਾਰ ਦੀ ਦੇਤੀ ਯਾਰ ਬਸ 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 ਯਾਰ, ਬਸ ਯਾਰ ਫੜਾ ਨੂੰ ਪੈਸੇ ਫੜਾਓ।
ਮੇਰਾ ਸੌ ਤੋਂ ਲਿਖਾਈ ਤੇ ਵੀ ਦੋ ਸੌ ਦੇ ਦੇ ਇੱਕ ਵਾਰ ਇੱਥੇ ਕਰ
ਆ ਜੱਬਾ ਜਾ ਕਰੋੜ ਨੂੰ ਸਾਰਾ ਰੁਪਇਆ ਲਊਂਗਾ।
ਸੌ ਦਿਓ ਕਹਿੰਦਾ, ਸੌ ਦੇ ਸੌ ਲਿਖਾਈ।
ਉਹ ਖਾਟਾ ਫਿਰ ਹੋ ਗਈ ਬਾਹਰ, ਮੈਂ ਕਰਾਂ ਹੁਣ ਕਹੀ ਯਾਰ।
ਚੱਲ ਯਾਰ ਦਫਾ ਕਰ ਲਿਆ
ਫੜ ਸੌਦਾ ਨਿਬੇੜ ਕੰਮ।
ਦੋਏ ਪੈਸੇ ਨੂੰ ਓਏ। ਮੇਰੇ ਸਭ ਤੁਸੀਂ ਲੜ ਪੈਂਦੇ ਤੁਸੀਂ।
ਤੇਰੇ ਸੌ ਦੇ ਤੈਨੂੰ ਕਹੀ ਦੋ ਸੌ ਦੇ ਦੂੰ, ਵੀਹ ਦੀ ਕਰਾ ਦੇ, ਪੰਜ ਸੌ ਲੈ ਲਾ ਲੈ,
ਨਾ ਨਾ ਵੀਹ ਦੀ ਗੱਲ ਚੱਲਦਾ ਨਹੀਂ ਨਾ, ਮੈਂ ਮਨਾਇਆ
ਪੰਜ ਸੌ ਲੈ ਲਾ ਲੈ। ਤੇਰੇ ਸੌ ਪਿੱਛੇ ਨਹੀਂ ਲੜਦੇ ਕਿਉਂ ਵੀ।
ਇਹ ਤਾਂ ਯਾਰ ਪੱਕ ਦਾ ਮੁੱਲ ਲਾ ਦੇ ਬੰਦੇ ਦਾ, ਉਹਨੂੰ ਕਹਾ ਮਹਾ ਕੋਈ ਪੱਕਾ ਮੁੱਲ ਲਾ ਯਾਰ।
ਆਪਾਂ ਕੱਚਾ ਲਾਉਂਦੀ ਨਹੀਂ, ਕੀ ਪਤਾ ਕੱਚਾ ਨਾਲ ਨਾ ਕੋਈ ਦੇ ਦੇ
ਕੱਚਿਆਂ ਨੂੰ ਮਿਲਦੀ ਨਹੀਂ।
ਹਾਂ
ਲੈ ਪਾਠੀ ਦਿੱਤੀ ਬਾਈ।
ਨਾ ਮੈਂ ਬੱਕਰੀ ਵੀ ਰੱਖ ਲਓ,
ਨਹੀਂ ਬੱਕਰੀ ਬ- ਬੱਕਰੀ
ਆ ਬੱਕਰੀ ਵੀ ਰੱਖ ਲਓ, ਪੈਸੇ ਲੈ ਜਾਓ। ਨਾ ਮੈਂ ਮੇਰਾ ਘਰ ਪੈਂਤੀ ਫਿਰਦੇ ਨੇ।
ਹੂੰ ਇੱਕ ਦਾ।
ਆਇਆ ਤਾਂ ਹੁਣ ਚੱਲ ਮੇਰੇ ਨਾਲ, ਆਇਆ
ਲਓ ਬਈ, ਚਾਚੇ ਸ਼ਰੀਕ ਨੇ ਕਰਾਤਾ ਸੌਦਾ। ਲਾਲ ਬੱਕਰੀ ਦਾ ਨਾਲ ਪੱਠ ਹੈਗੀ।
ਆਇਆ ਨਾਲ ਚੱਲ ਮੇਰੇ। ਦੂਜੇ ਪੰਜ ਹੋ ਦੂਜੇ ਪੰਜ ਦਸ ਦੂਜੇ ਵੀ
ਉਹ ਫਜਲ ਕਿਤੇ ਨਹੀਂ ਰਾਜੂ ਕਹਿੰਦੇ ਫਜਲ ਪੰਜ ਸੌ
ਬਬਲੀ ਸਰ ਗਿਆ ਜਮਾ ਓਏ।
ਸੌ ਰੁਪਏ ਦੂਗਾ ਯਾਰ, ਸੌ ਇਹ ਦੂ ਸੌ ਦੂ।
ਸੌ ਦੇ ਯਾਰ, ਸੌ ਵੱਧ ਲਵਾ ਯਾਰ।
ਰਿਸ਼ਤੇਦਾਰ ਦਾ ਸੰਬੰਧ ਆ ਭਾਵੇਂ ਪੂਰੀ ਗੱਲ ਕਰਦਾ।
ਪਾਣੀ ਦਾ ਅੱਗੇ ਉਹ ਕਰਿਆ ਯਾਰ, ਉਹ ਬੰਦੇ ਦੀ ਗੱਲ ਕਹਿੰਦਾ ਸਾਨੂੰ ਬੱਕਰੀ ਕਾੜੀ ਦਵਾ ਦੇ, ਸਾਡੇ ਬੱਕਰੇ ਬੋਲਣਾ ਨਹੀਂ ਹੈਗਾ।
ਅੱਛਾ।
ਮੈਂ ਕਿਹਾ ਯਾਰ ਇਹ ਮੰਡੀ ਵਿੱਚ ਸੌਦੇ ਹੋਣ ਯਾਰ ਵੱਧ ਤੋਂ ਵੱਧ।
ਹੋਰ ਦਵਾਈ ਸੀ ਕਿਸੇ ਦੀ?
ਉਹ ਦਵਾਈ ਸੀ।
ਬੱਬਲੀ ਚਾਹ ਮੰਗ ਯਾਰ।
ਹਾਂ, ਬੱਬਲੀ ਦੇ ਫਿਰ ਬਾਈ ਪੈਸੇ ਦਾ ਬਹੁਤ ਲਾ ਦੇ ਯਾਰ ਲੈਂਦਾ।
ਕੱਚੇ ਲਾ ਵਾਲੇ।
ਜੇ ਵੀਹ ਲਾਉਂਦਾ ਤੇ ਉਹ ਉਹਦੀ ਗਲਤੀ ਸੀ। ਇਹਨੇ ਬਹੀ ਇਕੱਠੀ ਮਾਰਿਆ।
ਇਹ ਅਸੀਂ ਪੈਂਤੀ ਤੋਂ ਬੱਤੀ ਕਹਿਤਾ, ਤਿੰਨ ਹਜ਼ਾਰ ਮੈਂ ਵੀ ਛੱਡਤਾ।
ਤੂੰ ਵੀ ਵਧੀਆ ਰਿਹਾ।
ਮੈਂ ਵੀ ਤੀਹ ਦੀ ਫੜ ਲਾ ਫੇਰ ਆ ਜਾ।
ਪੱਠਾਂ ਨੇ ਦੋ ਪੱਠਾਂ ਦੋ।
ਦੋ ਬੱਚੇ ਆ, ਬੱਚੇ।
ਬਾਬਾ ਫੇਰ ਕਿਟ ਕਿਟ ਜੀ ਨਾ ਕਰ, ਪਰੇ ਨਿਬੜੋ ਕੰਮ ਯਾਰ।
ਬਰਾਬਰ ਦੇ
ਆ ਸਾਈ ਫੜਾਓ ਭਾਈ ਓਏ, ਸਾਈ ਫੜਾਓ ਸਾਈ।
ਇੱਧਰ ਫੜਾਓ ਸਦੀਕ ਨੂੰ ਸਾਈ।
ਕੱਚੀ ਆ ਪਹਿਲਾਂ ਹੀ ਉਹ ਐਨ ਸਤਾਰਾਂ ਅਠਾਰਾਂ ਦੀ ਬੱਕਰੀ ਕਹਿੰਦੀ ਕਿ ਮੈਂ ਇਹ ਕੀ ਕਰੀ ਜਾਂਦਾ।
ਜਮਾ ਐਂਡ ਲਾ।
ਜਮਾ ਐਂਡੀ ਆ।
ਖੜੀ ਹੈ। ਕਹਾ ਮਾੜਾ ਕਹਾ ਕੁਛ?
ਨਹੀਂ।
ਮਾੜਾ ਕਹਿ ਸਾਡੇ ਇੱਕ ਲਾਰੇ ਬੋਲੀ ਜੀ।
ਕੁਛ ਨਾ ਕਹੀਂ। ਨਹੀਂ, ਕੁਛ ਨਾ ਕਹੀਂ।
ਬੋਲੀ ਜੀ।
ਨਾ, ਮੈਂ ਉਹ ਤਾਂ ਪਹਿਲੀ ਮੇਰੀ ਗੱਲ ਸੁਣੀ।
ਥਾਣੇਦਾਰ ਸੌ ਮਾਰਦਾ, ਮਾਰਦਾ ਹੁਣ ਪੁੱਛ ਕੇ ਮਾਰਨੀ ਆ।
ਕੋਈ ਨਹੀਂ, ਮਾਰਦੇ ਭੱਜ ਜਾਣਗੇ ਤਾਂ।
ਮਾੜੀ ਮੋਟੀ ਚੱਲ।
ਸਾਢੇ ਬਾਈ ਦੀ ਦੇ ਫੜਾ ਉਹਨੂੰ ਬੱਕਰੀ ਸਾਢੇ ਬਾਈ ਦੀ।
ਦੋ ਹਜ਼ਾਰ ਸਾਢੇ ਬਾਈ।
ਤੀਹ ਦੀ।
ਜ਼ਿਆਦੇ ਆ।
ਤੀਹ ਚਾਰ ਦੇ
ਏਦਾਂ ਕੀ ਹਾਲ ਆ ਬਾਈ?
ਹੋਰ ਬੋਲ। ਠੀਕ ਹੈ।
ਸਾਢੇ ਬਾਈ ਦੀ ਬੱਕਰੀ ਦੇਣੀ ਹੈ।
ਦੂਰੀ ਤੋਂ ਲਾਉਣ ਲੱਗ ਗਿਆ, ਸੋਲਾਂ ਲਾਉਣ ਲੱਗ ਗਿਆ।
ਨਹੀਂ ਨਹੀਂ ਯਾਰ, ਤਾਂ
ਸੋਲਾਂ ਲਾਉਣ ਲੱਗ ਗਿਆ ਦੂਰੀ ਤੋਂ, ਜੇ ਅਠਾਰਾਂ ਦੀ ਬੱਕਰੀ।
ਸਾਢੇ ਸੋਲਾਂ ਦੀ ਸਾਢੇ
ਐਵੇਂ
ਬਾਬਾ ਕੱਚੀ ਸੱਟ ਲਾਉਣ ਦਾ ਫਾਇਦਾ ਨਹੀਂ।
ਇਹ ਆਇਆ ਨਾ ਵੀ ਤੂੰ ਵੱਧ ਕਹਿ ਦੇ।
ਨਹੀਂ ਨਹੀਂ, ਪੱਕੇ ਰੁਪਏ ਲਾਇਆ ਤੈਨੂੰ ਐ ਵੀ
ਨਹੀਂ ਆਏ ਬੱਕਰੀ ਕੋਈ ਕਹੇ ਵੀ ਇਹਨੇ ਬਾਈ ਹਜ਼ਾਰ ਦੀ।
ਚੱਲ ਕੋਈ ਨਾ ਤਾਂ ਯਾਰ,
ਸਾਢੇ ਬਾਈ ਲਾ
ਲਾ ਭਲਾ ਤੂੰ ਪੰਦਰਾਂ ਲਾ ਸਾਨੂੰ।
ਪੰਜਾਹ ਹਜ਼ਾਰ ਦੀ ਤੇਰੀ ਦਿੱਤਾ ਯਾਰ, ਉਹਦਾ ਗੱਲ ਨਹੀਂ ਜਦ ਬਹਿਸ ਕਰਨ ਵਾਲੀ।
ਤੂੰ ਯਾਰ ਜੇ ਵੇਚ ਕੇ ਰਾਜੀ ਸਾਢੇ ਦਸ ਹਜ਼ਾਰ ਰੁਪਏ ਲਾਇਆ, ਤੂੰ ਦੇਖਾ ਉਹਦਾ ਮਨ ਕਿਉਂ ਜੀ?
ਜੇ ਤੂੰ ਰੋਟੀ ਦਿੰਦੀ ਦੇ ਨਾ ਸੀ।
ਨਹੀਂ ਕੋਈ ਐਂ ਤਾਂ ਨਹੀਂ ਕੋਈ।
ਇਹ ਮਹਿੰਗੀ ਹੈ, ਸਸਤੀ ਹੈ, ਅਗਲਾ ਜਾਊ ਲੈਣ ਵਾਲਾ।
ਪੰਜ ਹਜ਼ਾਰ ਕੋਈ ਗੁੱਸਾ ਨਹੀਂ, ਮੰਡੀ ਹੈ।
ਮੰਡੀ।
ਤੇ ਅਸੀਂ ਖੁਸ਼ ਹਾਂ, ਸਾਡੇ ਡੰਗਰ ਤੇ ਪੈਸੇ ਲੱਗੇ ਆ।
ਦੋ ਬੱਚੇ ਨੇ ਮਗਰ।
ਦੋ ਬੱਚੇ ਆ ਬਰਾਬਰ ਦੇ ਬੱਚੇ ਆ। ਪੱਠਾਂ ਉੱਠ ਜਿੱਡੀ ਬੱਕਰੀ ਆ, ਕੋਈ ਕਦਰ ਤਾਂ ਕਰੋ ਯਾਰ। ਚੱਲ ਠੀਕ ਆ।
ਓਏ ਆਜੋ ਯਾਰ, ਕਾਹਨੂੰ ਭੱਜਦੇ ਹੋ ਯਾਰ ਤੁਸੀਂ?
ਉਹ ਕੱਢ ਲੋ ਮਾੜਾ ਮੋਟਾ ਫਰਕ ਤਾਂ ਕਿ ਇਹ ਨਿਕਲਦਾ ਯਾਰ। ਖੜੀ ਮਾੜੇ ਜਿਹੇ ਹੁਣ ਇਹ।
ਅਸੀਂ ਤਾਂ ਕੱਢ ਕੇ ਖੜ ਬੋਲੀ ਮਾੜੀ ਇੱਕ ਚੂੜੀ।
ਲੈਤੀ ਵੀ ਹੈ, ਲੈ ਲਈ। ਠੀਕ ਹੈ, ਕੀ ਮੁੱਲ ਆ ਫਿਰ? ਮੁੱਲ ਦੱਸ ਨਫੇ ਨਾਲ ਹੀ ਮੁੱਲ।
ਕੋਈ ਗੱਲ ਇਹਨੂੰ ਪਤਾ ਕਿੰਨੀ।
ਫਿਰ ਤੂੰ ਕ- ਦੱਸ ਕੋਈ ਦੱਸ, ਇੱਥੇ ਆ ਮੈਦਾਨ ਚ, ਇੱਥੇ ਆ।
ਬਾਈ ਹਜ਼ਾਰ ਦੀ ਲੈ ਜਾ।
ਹੈ?
ਬਾਈ ਹਜ਼ਾਰ ਦੀ।
ਛੋਟੀ ਵਾਲੀ ਆ।
ਵੱਡੀ ਲੈ ਲਓ, ਆਹ ਲੈ ਲਓ।
ਇਹਦਾ ਵੀ ਦੱਸ ਕੀ ਰੇਟ ਹੈ?
ਇਹਦਾ ਛੱਬੀ ਹਜ਼ਾਰ।
ਹੈਲੋ।